ਤੇ ਉਹ ਮੇਰੇ ਕੋਲ ਆਏ ਵੀ ਉਹਨਾਂ ਨੇ ਦੇਖਿਆ ਵੀ ਇਹ ਘਰ ਤੋਂ ਬਗੈਰ ਹੀ ਬੈਠੇ ਹੋਏ ਆ, ਇੱਕ ਜਸਟ ਇੱਕ ਤੰਬੂ ਜਿਹਾ ਤਾਣ ਕੇ ਉੱਥੇ, ਤੇ ਉਧਰੋਂ ਬਾਰਿਸ਼ ਹੋ ਰਹੀ ਤੇ ਉਹਨਾਂ ਦੇ ਜਿਹੜਾ ਉਹ ਤੰਬੂ ਉਹ ਵੀ ਉੱਡ ਗਿਆ ਹੈ। ਤੇ ਉੱਡਣ ਤੋਂ ਬਾਅਦ ਉਹ ਇਦਾਂ ਹੀ ਦੋ ਤੋਂ ਤਿੰਨ ਦਿਨ ਉੱਥੇ ਬੈਠੇ ਰਹੇ। ਤੇ ਫਿਰ ਸਾਨੂੰ ਉਹ ਸਾਡੇ ਕੋਲ ਆਏ ਤੇ ਕਹਿੰਦੇ ਵੀ ਆਪਾਂ ਇਹਨਾਂ ਦੀ ਹੈਲਪ ਕਰੀਏ ਹੈ, ਵੀ ਆਪਾਂ ਇਹਨਾਂ ਨੂੰ ਕੁਛ ਨਾ ਕੁਛ ਰੈਣ ਬਸੇਰਾ ਛੋਟਾ ਮੋਟਾ ਬਣਾ ਕੇ ਦਈਏ, ਘਰ ਜਾਂ ਇੱਕ ਇੱਕ ਕਮਰਾ ਜਾਂ ਵਾਸ਼ਰੂਮ ਬਣਾ ਦਈਏ ਹੈ। ਤੇ ਮੈਂ ਉਹਨਾਂ ਦੀ ਗੱਲ ਨਾਲ ਸਹਿਮਤ ਰਿਹਾ। ਮੈਂ ਕਿਹਾ ਚਲੋ ਠੀਕ ਆ, ਮੈਂ ਵੀ ਹੈਲਪ ਕਰਾਂਗਾ ਤੇ ਤੁਸੀਂ ਵੀ ਕਰੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਲੱਖਣ ਸਿੰਘ, ਅਸੀਂ ਵਰਤੀਆ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ ਤੇ ਨਾਲ ਮੇਰੇ ਵਾਈਫ ਅਮਰਜੀਤ ਕੌਰ।
ਸਰ ਇੱਕ ਨਾ ਸਰ, ਇੱਕ ਸਾਨੂੰ ਸੂਚਨਾ ਹੋਈ ਜਿੱਦਾਂ ਕਿ ਇੱਕ ਗਰੀਬ ਪਰਿਵਾਰ ਹੈ, ਤੁਸੀਂ ਉਹਦੀ ਅਹ, ਉਹਨਾਂ ਦੇ ਮਤਲਬ ਕਿ ਰਹਿਣ ਬਸੇਰਾ ਬਣਾ ਰਹੇ ਹੋ ਉਹਨਾਂ ਦਾ।
ਹਾਂਜੀ
ਅਹ, ਤੁਹਾਨੂੰ ਕਿੱਥੋਂ ਪ੍ਰੇਰਨਾ ਹੋਈ ਹੈ ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਉਹਨਾਂ ਦੇ ਉਹਨਾਂ ਨੂੰ ਜ਼ਰੂਰਤ ਇਸ ਚੀਜ਼ ਦੀ ਘਰ ਦੀ?
ਹਾਂਜੀ, ਇਸ ਤਰ੍ਹਾਂ ਹੋਇਆ ਕਿ ਮੇਰੇ DSP Maninder Pal Singh ji ਜਿਹੜੇ ਇੱਥੇ ਸਬ ਡਿਵੀਜ਼ਨ 'ਚ ਲੱਗੇ ਹੋਏ ਸੀ, ਤੇ ਉਹਨਾਂ ਦੀ ਮਦਰ ਉਹ ਮੇਰੀ ਭਾਣਜੀ ਆ ਹੈ।
ਠੀਕ ਹੈ।
ਤੇ ਉਹ ਮੇਰੇ ਕੋਲ ਆਏ ਵੀ ਉਹਨਾਂ ਨੇ ਦੇਖਿਆ ਵੀ ਇਹ ਘਰ ਤੋਂ ਬਗੈਰ ਹੀ ਬੈਠੇ ਹੋਏ ਆ, ਇੱਕ ਜਸਟ ਇੱਕ ਤੰਬੂ ਜਿਹਾ ਤਾਣ ਕੇ ਉੱਥੇ, ਤੇ ਉਧਰੋਂ ਬਾਰਿਸ਼ ਹੋ ਰਹੀ ਤੇ ਉਹਨਾਂ ਦੇ ਜਿਹੜਾ ਉਹ ਤੰਬੂ ਉਹ ਵੀ ਉੱਡ ਗਿਆ ਹੈ। ਤੇ ਉੱਡਣ ਤੋਂ ਬਾਅਦ ਉਹ ਇਦਾਂ ਹੀ ਦੋ ਤੋਂ ਤਿੰਨ ਦਿਨ ਉੱਥੇ ਬੈਠੇ ਰਹੇ। ਤੇ ਫਿਰ ਸਾਨੂੰ ਉਹ ਸਾਡੇ ਕੋਲ ਆਏ ਤੇ ਕਹਿੰਦੇ ਵੀ ਆਪਾਂ ਇਹਨਾਂ ਦੀ ਹੈਲਪ ਕਰੀਏ ਹੈ, ਵੀ ਆਪਾਂ ਇਹਨਾਂ ਨੂੰ ਕੁਛ ਨਾ ਕੁਛ ਰੈਣ ਬਸੇਰਾ ਛੋਟਾ ਮੋਟਾ ਬਣਾ ਕੇ ਦਈਏ, ਘਰ ਜਾਂ ਇੱਕ ਇੱਕ ਕਮਰਾ ਜਾਂ ਵਾਸ਼ਰੂਮ ਬਣਾ ਦਈਏ ਹੈ। ਤੇ ਮੈਂ ਉਹਨਾਂ ਦੀ ਗੱਲ ਨਾਲ ਸਹਿਮਤ ਰਿਹਾ। ਮੈਂ ਕਿਹਾ ਚਲੋ ਠੀਕ ਆ, ਮੈਂ ਵੀ ਹੈਲਪ ਕਰਾਂਗਾ ਤੇ ਤੁਸੀਂ ਵੀ ਕਰੋ। ਤੇ ਫਿਰ ਮਨਿੰਦਰਪਾਲ ਜੀ ਦਾ ਜਿਹੜੇ DSP ਬਤੌਰ ਇੱਥੇ ਸਬ ਡਿਵੀਜ਼ਨ ਰਹੇ ਆ, ਉਹਨਾਂ ਦਾ ਵੀ ਫੋਨ ਆਇਆ ਕਿ ਮੈਂ ਵੀ ਹੈਲਪ ਕਰਦਾ ਤੇ ਤੁਸੀਂ ਹਿੰਮਤ ਕਰੋ ਤੇ ਆਪਾਂ ਇਹ ਉਪਰਾਲਾ ਕਰਕੇ ਤੇ ਇਹਨਾਂ ਦਾ ਘਰ ਇਹਦਾ ਸਿਰ ਦੇ ਉੱਪਰ ਛੱਤ ਦਈਏ ਹੈ।
ਜੀ ਸਰ, ਸਾਡੀ ਵੀ ਇਹੀ ਕੋਸ਼ਿਸ਼, ਮੀਡੀਆ ਦੀ ਜਿਹੜੀ ਇਹੀ ਕੋਸ਼ਿਸ਼ ਰਹਿੰਦੀ ਕਿ ਜਿਹੜੇ ਕੋਈ ਗਰੀਬ ਪਰਿਵਾਰ ਜਿਹੜੇ ਲੋੜਵੰਦ ਆ, ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਹੈਲਪ ਕੀਤੀ ਜਾਵੇ। ਔਰ ਬਹੁਤ ਹੀ ਘੱਟ ਦੇਖਣ ਨੂੰ ਮਿਲਦਾ ਕਿ police ਵਾਲੇ ਔਰ ਖਾਸ ਕਰਕੇ ਉੱਚ ਅਹੁਦੇ ਵਾਲੇ, ਜਿੱਦਾਂ ਕਿ DSP Maninder Pal Singh ji ਔਰ ਪਲੱਸ ਤੁਸੀਂ ਉਹਨਾਂ ਦੇ ਮਾਮਾ ਜੀ ਆ, ਉਹਨਾਂ ਬਾਹਰੋਂ ਆਏ ਆ, ਫੋਰਨ ਕੰਟਰੀ ਤੋਂ ਆਏ ਆ।
ਹਾਂਜੀ ਹਾਂਜੀ ਹਾਂਜੀ।
ਔਰ ਇਹ ਜਿੱਦਾਂ ਤੁਸੀਂ ਹੈਲਪ ਕਰ ਰਹੇ ਆ, ਇੱਦਾਂ ਹੀ ਮਤਲਬ ਸਾਰੇ ਹੀ ਲੋਕ ਹਰੇਕ ਆਪਣੇ ਭਰਾ ਭੈਣ ਦੀ ਹੈਲਪ ਕਰਨ ਤੇ ਉਹਨਾਂ ਦਾ ਵੀ ਦਾਇਰਾ ਮਤਲਬ ਕਿਸੇ ਨਾ ਕਿਸੇ ਮਤਲਬ ਤਰੀਕੇ ਨਾਲ ਆਪਾਂ ਉਹਨਾਂ ਦੀ ਹੈਲਪ ਕਰ ਸਕੀਏ।
ਮੈਂ ਤਾਂ ਮੈਸੇਜ ਇਹੀ ਦੇਣਾ ਚਾਹਾਂਗਾ ਕਿ ਸਾਨੂੰ ਜੇਕਰ ਪਰਮਾਤਮਾ ਨੇ ਇਸ ਯੋਗ ਕੀਤਾ ਤੇ ਸਾਨੂੰ ਥੋੜ੍ਹੀ ਬਹੁਤੀ ਹੈਲਪ ਲੋਕਾਂ ਦੀ ਕਰਨੀ ਚਾਹੀਦੀ ਆ। ਜਿਹੜੇ ਹੈਲਪਲੈਸ ਹੈ ਉਹਨਾਂ ਦੀ ਹੈਲਪ ਕਰਨੀ ਬਣਦੀ ਆ ਸਾਡੀ ਹੈ। ਹਾਂਜੀ
ਆਪਣੇ ਜਿੱਦਾਂ ਕਿ ਜੋ ਕੋਈ ਭੈਣ ਭਰਾ ਸਾਰੇ ਦੇਖੋ ਜੀ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕੁਝ ਪਰਿਵਾਰ ਆਪਣੇ ਗਰੀਬ ਵੀ ਹੁੰਦੇ ਆ।
ਹਾਂਜੀ,
ਆਪ ਸ਼ੁਰੂਆਤ ਕਿੱਥੋਂ ਕੀ ਕਰਨੀ ਚਾਹੀਦੀ ਆ?
ਉਹ ਤਾਂ ਠੀਕ ਆ, ਆਪਣੇ ਭੈਣ ਭਰਾਵਾਂ ਦੀ ਤੇ ਅਸੀਂ ਕਰਦੇ ਹੀ ਆ, ਪਰ ਜੇਕਰ ਕਿਸੇ ਬਾਹਰ ਵਾਲੇ ਦੀ ਕਰੋ ਨਾ, ਪਤਾ ਫੇਰ ਲੱਗਦਾ।
ਜੀ ਬਿਲਕੁਲ ਬਿਲਕੁਲ।
ਹਾਂਜੀ, ਕਿਉਂ ਉਹਦੀ ਮਦਦ ਕਰਾਂਗੇ ਤੇ ਫੇਰ ਲੋਕਾਂ 'ਚ ਪਤਾ ਲੱਗਦਾ ਹਾਂ ਵੀ ਕਿਸੇ ਬੇਗਾਨੇ ਦੀ ਵੀ ਇਹਨੇ ਕੀਤੀ ਆ। ਠੀਕ ਆ, ਆਪਣਿਆਂ ਦੀ ਤੇ ਅਸੀਂ ਸਾਰੇ ਹੀ ਕਰਦੇ ਆ। ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਅਮਰਜੀਤ ਕੌਰ।
ਮਾਤਾ ਜੀ, ਜਿਹੜੀ ਤੁਸੀਂ ਇੱਕ ਪਰਿਵਾਰ ਦੀ ਮਦਦ ਕਰ ਰਹੇ ਹੋ, ਤੁਹਾਡਾ ਪਰਿਵਾਰ ਕਿਸੇ ਦੀ ਮਦਦ ਕਰ ਰਿਹਾ, ਕੀ ਸੋਚ ਸੀਗੀ, ਕਿੱਦਾਂ ਤੁਹਾਨੂੰ ਪਤਾ ਲੱਗਿਆ ਕਿ ਉਹਨਾਂ ਦੀ ਮਦਦ ਕਰਨੀ ਚਾਹੀਦੀ, ਕੀ ਗੱਲ?
ਅਸੀਂ ਜੀ ਸ- ਸੈਰ ਕਰਨ ਗਏ ਸੀ। ਇਹ ਬਾਰਿਸ਼ ਦਾ ਟਾਈਮ ਸੀ ਤੇ ਬਾਹਰ ਬੈਠੇ ਸੀ ਬੱਚੇ ਲੈ ਕੇ, ਗੁੜੀਆ ਨੂੰ, ਕਾਕੇ ਨੂੰ, ਆਪਣੇ ਨੂੰ, ਤੇ ਬੜੇ ਮਨ ਨੂੰ ਦੁੱਖ ਜਿਹਾ ਹੋਇਆ। ਤੇ ਆ ਕੇ ਨਾਲ ਸਾਡੀ ਨੂੰਹ ਸੀ ਇੱਕ, ਤੇ ਆ ਕੇ ਮੈਂ ਇਹਨਾਂ ਨੂੰ ਗੱਲ ਕੀਤੀ ਵੀ ਆਹ ਗੱਲ ਆ ਵੀ ਉੱਥੇ ਉਹ ਬੈਠੇ ਆ ਬਾਹਰ ਤੇ ਬੜੇ ਬੱਚਿਆਂ ਦੇ ਨਾਲ ਔਖਾ ਆ, ਸ਼ਾਮਾਂ ਪਈਆਂ, ਨਾ ਰੋਟੀ ਨਾ ਪਾਣੀ ਉਹਨਾਂ ਦਾ। ਤੇ ਫਿਰ ਅਸੀਂ ਆਪਣੀ ਭਾਣਜੀ ਸੱਦੀ ਤੇ ਮਨਿੰਦਰ ਸਿੰਘ ਤੇ ਮੰਮਾ, ਫਿਰ ਉਹਨੂੰ ਸੱਦ ਕੇ ਤੇ ਅਸੀਂ ਗੱਲਬਾਤ ਕੀਤੀ ਵੀ ਆਪਾਂ ਰਲ ਮਿਲ ਕੇ ਥੋੜ੍ਹੀ ਵਾਰੀ ਇਹਦੇ ਬੱਚਿਆਂ ਦਾ ਸੋਚੀਏ ਕੋਈ, ਇਹਨਾਂ ਦੇ ਘਰ ਬਾਰੇ। ਤੇ ਫਿਰ ਉਹ ਕਹਿਣ ਲੱਗੇ ਠੀਕ ਹੈ, ਜਿੱਦਾਂ ਤੁਸੀਂ ਕਹਿੰਦੇ ਆਪਾਂ ਉੱਦਾਂ ਕਰ ਲੈਂਦੇ ਹਾਂ।
ਤੁਸੀਂ ਅਹ, ਜਿਹੜੇ ਆਪਣੇ ਜਿੱਦਾਂ ਪਰਿਵਾਰ, ਪੰਜਾਬੀ ਪਰਿਵਾਰ ਹੈ, ਇਹਨਾਂ ਨੂੰ ਮਤਲਬ ਕਿੱਦਾਂ ਤੁਸੀਂ ਆਪਣੇ ਵੱਲੋਂ ਕੋਈ ਮੈਸੇਜ, ਜਿਹੜਾ ਤੁਸੀਂ ਸੇਵਾ ਕਰ ਰਹੇ ਹੋ, ਨਿਸ਼ੁਲਕ ਸੇਵਾ ਕਰ ਰਹੇ ਹੋ, ਤੁਸੀਂ ਕਿਸੇ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਪਰਿਵਾਰਾਂ ਨੂੰ?
ਹਾਂਜੀ। ਹਾਂ ਹਾਂਜੀ। ਅਸੀਂ ਤਾਂ ਇਹ ਕਹਿ ਸਕਦੇ ਹਾਂ ਵੀ ਆਪਣਿਆਂ ਦੀ ਤਾਂ ਹਰ ਕੋਈ ਕਰਦਾ ਆ, ਵੀ ਇੱਕ ਸੱਤ ਪਰਾਏ ਦੀ ਕਿਸੇ ਦੀ ਕਰਕੇ ਦੇਖੋ ਤੇ ਬਹੁਤ ਦਾਨ, ਅਸਲੀ ਦਾਨ ਤਾਂ ਉਹ ਲੱਗਦਾ ਆ। ਮੈਂ ਤਾਂ ਇਹ ਕਹੂੰਗੀ, ਮੈਂ ਤਾਂ ਹਰ ਇੱਕ ਨੂੰ ਕਹਿੰਦੀ, ਆਪਣੇ ਬੱਚਿਆਂ ਨੂੰ ਵੀ ਮੈਂ ਕਹਿੰਦੀ ਹੁੰਦੀ ਹਾਂ ਵੀ ਜੇ ਕੋਈ ਸੱਤ ਪਰਾਇਆ ਉਹਦੀ ਮਦਦ ਕਰਕੇ ਦੇਖੋ, ਪਰਮਾਤਮਾ ਦੂਣਾ ਦਿੰਦਾ ਆ। ਤੇ।